ਜਿੰਨੇ ਵੀ ਇਹਨਾਂ ਦੇ ਕੈਂਡੀਡੇਟ ਹਨ, ਜਿੰਨੇ ਵੀ ਇਹਨਾਂ ਦੇ ਮੈਂਬਰ ਹਨ, ਸਾਰਿਆਂ ਨੂੰ ਅਸਤੀਫਾ ਦਵਾ ਕੇ ਦੁਬਾਰਾ ਇਲੈਕਸ਼ਨ ਕਰਵਾਉਣੀ ਚਾਹੀਦੀ ਹੈ। ਰਾਜਨੀਤੀ ਦਾ ਪ੍ਰਭਾਵ ਧਰਮ 'ਤੇ ਨਹੀਂ ਹੋਣਾ ਚਾਹੀਦਾ, ਧਰਮ ਦਾ ਪ੍ਰਭਾਵ ਰਾਜਨੀਤੀ 'ਤੇ ਨਹੀਂ ਹੋਣਾ ਹੈ। ਇਹ ਜਾਣੀ ਕਿ ਪੈਰਲਲ ਚੱਲਣੀਆਂ ਚਾਹੀਦੀਆਂ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਿਲਕੁਲ ਆਜ਼ਾਦ ਕਰ ਦੇਣਾ ਚਾਹੀਦਾ ਹੈ। ਮੁੱਖ ਜਥੇਦਾਰ ਉਹ ਜਿਵੇਂ ਕਿ ਪਹਿਲਾਂ ਅਕਾਲੀ ਫੂਲਾ ਸਿੰਘ ਫੈਸਲੇ ਲੈਂਦਾ ਸੀ, ਉਸੇ ਤਰ੍ਹਾਂ ਫੈਸਲੇ ਲੈ ਸਕੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ ਸਿੱਧੂ, ਪ੍ਰਧਾਨ tringlepartyofpunjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਹਮੇਸ਼ਾ ਹੀ ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅੱਜ ਸਾਡਾ ਗੱਲਬਾਤ ਦਾ ਵਿਸ਼ਾ shiromani_akali_dal (ਬਾਦਲ) ਪਾਰਟੀ ਬਾਰੇ ਹੈ। ਅਸੀਂ ਇਸ 'ਤੇ ਪਹਿਲਾਂ ਵੀ ਇੱਕ ਵੀਡੀਓ ਬਣਾਈ ਸੀਗੀ, ਜਿਹਦੇ ਵਿੱਚ ਅਸੀਂ ਦੱਸਿਆ ਸੀਗਾ shiromani_akali_dal ਲੌਂਗੋਵਾਲ ਜਾਂ shiromani_akali_dal ਬਾਦਲ ਅੱਜ ਕਿਉਂ ਫੇਲ ਹੋ ਚੁੱਕੀ ਹੈ। ਇਹਦੇ ਪਤਨ ਦੇ ਕਾਰਨ ਅਸੀਂ ਤੁਹਾਡੇ ਨਾਲ ਸ਼ੇਅਰ ਕਰੇ ਸੀਗੇ। ਅੱਜ ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜਾਣਕਾਰੀ ਦੇਵਾਂਗੇ ਵੀ ਇਹਦਾ ਹੱਲ ਕੀ ਹੋ ਸਕਦਾ ਹੈਗਾ। ਸਭ ਤੋਂ ਪਹਿਲੀ ਗੱਲ ਤਾਂ ਇਹ ਹੈਗੀ ਆ, shiromani_akali_dal ਬਾਦਲ ਜਿਹੜੀ ਪਾਰਟੀ ਹੈ, ਇਹ ਬਿਲਕੁਲ ਕੋਮਾ ਦੇ ਵਿੱਚ ਜਾ ਚੁੱਕੀ ਹੈ, ਜਿਹਦੇ ਵਿੱਚੋਂ ਨਿਕਲਣਾ ਬਹੁਤ ਮੁਸ਼ਕਲ ਹੋ ਚੁੱਕਾ ਹੈ, ਕਿਉਂਕਿ ਸਮੁੱਚੀ ਅਕਾਲੀ ਲੀਡਰਸ਼ਿਪ ਨੇ ਲੋਕਲ ਡਾਕਟਰਾਂ ਤੋਂ ਜਾਂ ਇਹਨਾਂ ਦੇ ਨਿੱਜੀ ਡਾਕਟਰ ਆ, ਸਲਾਹਕਾਰ ਹੈਗੇ ਆ, ਉਹਨਾਂ ਨੇ ਵੀ ਬਹੁਤ ਕੋਸ਼ਿਸ਼ ਕਰੀ ਆ ਠੀਕ ਕਰਨ ਦੀ, ਪਰ ਇਹ ਠੀਕ ਨਹੀਂ ਹੋਈ। ਹੁਣ 2027 ਦੇ ਵਿੱਚ ਵਿਧਾਨ ਸਭਾ ਦੀ ਇਲੈਕਸ਼ਨ ਆ ਰਹੀ ਆ।
ਇਹਦੇ ਵਿੱਚ ਸਮੁੱਚੀ ਜਿਹੜੀ ਲੀਡਰਸ਼ਿਪ ਆ, ਉਹਨੂੰ ਇਹ ਚਾਹੀਦਾ ਕੋਮਾ ਦੇ ਵਿੱਚੋਂ ਇਹ ਕਿਵੇਂ ਬਾਹਰ ਆ ਸਕਦੀ ਆ। ਇੱਕ ਵਧੀਆ ਡਾਕਟਰ ਹੀ ਇਹਨੂੰ ਕੋਮਾ ਦੇ ਵਿੱਚੋਂ ਬਾਹਰ ਕੱਢ ਸਕਦਾ ਹੈ, ਕਿਉਂਕਿ ਜਿਹੜੀ ਪੰਜਾਬ ਦਾ ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਨੂੰ ਜਿਹੜੀ ਅਕਾਲ ਤਖਤ ਵੱਲੋਂ ਧਾਰਮਿਕ ਸਜ਼ਾ ਦਿੱਤੀ ਗਈ ਹੈ, ਉਸ 'ਤੇ ਵੀ ਲੋਕ ਕਿੰਤੂ ਪਰੰਤੂ ਕਰਦੇ ਹਨ, ਕਿਉਂਕਿ ਇਹ ਸਜ਼ਾ ਥੋੜ੍ਹੀ ਆ। ਹੁਣ ਅਸੀਂ ਗੱਲ ਕਰਦੇ ਹਾਂ shiromani_akali_dal (ਬਾਦਲ) ਪਾਰਟੀ, ਜਿਹੜੀ ਕਿ ਕੋਮਾ ਦੇ ਵਿੱਚ ਜਾ ਚੁੱਕੀ ਹੈ। ਹੁਣ ਇਹਦੇ ਵਿੱਚੋਂ ਬਾਹਰ ਆਉਣਾ ਔਖਾ ਕੰਮ ਹੈ। ਇਹਦੇ ਵਾਸਤੇ ਕੋਈ ਵਧੀਆ ਡਾਕਟਰ ਹੀ ਇਹਨੂੰ ਕੋਮਾ ਚੋਂ ਬਾਹਰ ਕੱਢ ਸਕਦਾ ਹੈ। ਉਹ ਡਾਕਟਰ ਅਸੀਂ ਤੁਹਾਨੂੰ ਦੱਸਾਂਗੇ, ਉਹ ਡਾਕਟਰ ਕਿਹੜਾ ਹੈ, ਇਹਦਾ ਹੱਲ ਕਿਵੇਂ ਹੋਣਾ ਹੈ, ਇਹਨੂੰ ਕੋਮਾ ਦੇ ਵਿੱਚੋਂ ਬਾਹਰ ਕਿਵੇਂ ਕੱਢ ਸਕਦਾ ਹੈ, ਕਿਵੇਂ ਇਹ 2027 ਦੇ ਵਿੱਚ ਇਲੈਕਸ਼ਨ ਲੜ ਸਕਦੀ ਹੈ ਕਿ ਨਹੀਂ ਲੜ ਸਕਦੀ। ਹੁਣ shiromani_akali_dal ਪਾਰਟੀ ਕੋਮਾ ਦੇ ਵਿੱਚ ਪਹੁੰਚ ਗਈ ਹੈ। ਇਹਦਾ ਹੱਲ ਇੱਕੋ ਇੱਕ ਹੈਗਾ, ਉਹ ਹੈ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਵਿਚਾਰਧਾਰਾ, ਜਿਹੜੀ ਕਿ ਦੋ ਕਿਰਪਾਨਾਂ, ਇੱਕ ਮੀਰੀ ਦੀ, ਇੱਕ ਪੀਰੀ ਦੀ। ਅਗਰ ਉਹ ਵਿਚਾਰਧਾਰਾ ਸਮੁੱਚੀ ਅਕਾਲੀ ਲੀਡਰਸ਼ਿਪ ਨੇ ਅਪਣਾ ਲਈ ਤਾਂ ਇਹ 100% ਹੀ ਗਰੰਟੀ ਨਾਲ ਕਹਿੰਦੇ ਹਾਂ ਵੀ ਕੋਮਾ ਚੋਂ ਬਾਹਰ ਆ ਜਾਵੇਗੀ। ਜਿਹਦੇ ਵਿੱਚ ਕਰਨਾ ਕੀ ਹੈਗਾ, ਪਹਿਲੀ ਗੱਲ ਤਾਂ ਪੰਜ ਤਖਤ ਹਨ, ਜਿਹੜੇ ਕਿ ਤਖਤ ਦੋ ਪੰਜਾਬ ਤੋਂ ਬਾਹਰ ਹਨ, ਤਿੰਨ ਪੰਜਾਬ ਦੇ ਵਿੱਚ ਹਨ, ਜਿਨ੍ਹਾਂ ਤੇ shiromani_akali_dal ਦਾ ਬੋਲਬਾਲਾ ਹੈ, ਦਬਦਬਾ ਵੀ ਹੈਗਾ। ਕਿਉਂਕਿ ਤਿੰਨਾਂ ਅਕਾਲ ਤਖਤ ਦੇ ਜਥੇਦਾਰਾਂ ਦੀ ਛੁੱਟੀ ਕਰ ਦੇਣੀ ਚਾਹੀਦੀ ਹੈ।
ਦੂਜੀ ਗੱਲ, ਜਿੰਨੇ ਵੀ ਸਿੰਘ ਸਾਹਿਬ ਹਨ, ਉਹਨਾਂ ਨੂੰ ਵੀ ਸੇਵਾ ਮੁਕਤ ਕਰ ਦੇਣਾ ਚਾਹੀਦਾ ਹੈ। ਤੀਜਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ, ਉਹਨਾਂ ਨੂੰ ਸਿਰਫ ਕਾਰਜਕਾਰੀ ਪ੍ਰਧਾਨ ਹੀ ਰਹਿਣਾ ਚਾਹੀਦਾ ਹੈ। ਸਾਡਾ ਕਹਿਣ ਦਾ ਭਾਵ ਇਹ ਹੈ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਮੇਸ਼ਾ ਦੇ ਲਈ ਮੁਕਤ ਕਰ ਦੇਣਾ ਚਾਹੀਦਾ ਹੈ। ਲੋਕ ਵੀ ਇਹੀ ਚਾਹੁੰਦੇ ਹਨ, ਆਪੋਜੀਟ ਜਿੰਨੀਆਂ ਵੀ ਪਾਰਟੀਆਂ ਹਨ, ਉਹ ਵੀ ਇਹੀ ਚਾਹੁੰਦੀਆਂ ਹਨ। ਹੋਰ ਲੋਕਾਂ ਦਾ, ਵਿਰੋਧੀਆਂ ਦਾ ਕੋਈ ਤੁਹਾਡੇ ਨਾਲ ਰੌਲਾ ਨਹੀਂ ਹੈ। ਝਗੜਾ ਸਿਰਫ ਇਸ ਗੱਲ ਦਾ ਹੈ ਕਿਉਂਕਿ ਧਰਮ ਤੇ ਰਾਜਨੀਤੀ ਇਕੱਠੇ ਹੋ ਚੁੱਕੇ ਹਨ, ਇਸ ਲਈ ਸਹੀ ਫੈਸਲੇ ਨਹੀਂ ਹੋ ਰਹੇ। ਸਹੀ ਫੈਸਲੇ ਤਾਂ ਹੀ ਹੋਣਗੇ ਜੇ shiromani_akali_dal (ਬਾਦਲ) ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਜਿਹੜੀਆਂ ਇਲੈਕਸ਼ਨਾਂ ਹੋਣੀਆਂ ਹਨ, ਉਹਨਾਂ ਨੂੰ ਆਜ਼ਾਦ ਤੌਰ 'ਤੇ ਕਰਵਾਉਣੀਆਂ ਚਾਹੀਦੀਆਂ ਹਨ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਬਣੀ ਹੈ, ਜਿਹੜੀ ਕਿ ਸਿੱਖਾਂ ਦੇ ਲਈ ਇੱਕ ਮਿੰਨੀ ਪਾਰਲੀਮੈਂਟ ਹੈ, ਉਸ ਤੋਂ ਕੋਈ ਵੀ ਮੁਨਕਰ ਨਹੀਂ ਹੋ ਸਕਦਾ। ਪਾਰਟੀ ਨੂੰ ਆਪਣੇ ਪੈਰ ਪਿੱਛੇ ਖਿੱਚ ਲੈਣੇ ਚਾਹੀਦੇ ਹਨ। ਜਿੰਨੇ ਵੀ ਇਹਨਾਂ ਦੇ ਮੈਂਬਰ ਨਵੇਂ ਚੁਣੇ ਜਾਣਗੇ, ਉਹਨਾਂ ਦੇ ਵਿੱਚ ਸਿਰਫ ਧਾਰਮਿਕ ਬੰਦੇ ਹੀ ਹੋਣੇ ਚਾਹੀਦੇ ਹਨ, ਰਾਜਨੀਤਿਕ ਕੋਈ ਵੀ ਕੈਂਡੀਡੇਟ ਨਹੀਂ ਹੋਣਾ ਚਾਹੀਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਗਰ ਆਪਣੇ ਆਜ਼ਾਦ ਤੌਰ 'ਤੇ ਇਲੈਕਸ਼ਨ ਲੜੂਗੀ, ਉਹ ਆਪਣੇ ਢੰਗ ਦੇ ਨਾਲ ਨਿਊਟਰਲ ਫੈਸਲੇ ਲੈ ਸਕੂਗੀ, ਜਿਹਦੇ ਵਿੱਚ ਲੋਕਾਂ ਦਾ ਵੀ ਭਲਾ ਹੈਗਾ, ਪੂਰੇ ਪੰਜਾਬ ਦਾ ਭਲਾ ਹੈਗਾ, ਇਹਦੇ ਵਿੱਚ ਸਾਰੀਆਂ ਪਾਰਟੀਆਂ ਦਾ ਵੀ ਭਲਾ ਹੈ। ਇੱਕ ਨਿਰਪੱਖ ਤੌਰ 'ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਜਥੇਦਾਰ ਉਹ ਜਿਵੇਂ ਕਿ ਪਹਿਲਾਂ ਅਕਾਲੀ ਫੂਲਾ ਸਿੰਘ ਫੈਸਲੇ ਲੈਂਦਾ ਸੀ, ਉਸੇ ਤਰ੍ਹਾਂ ਫੈਸਲੇ ਲੈ ਸਕੂਗਾ।
ਜਿਹਦੇ ਵਿੱਚ ਇਹਨਾਂ ਦੇ ਬਹੁਤ ਸਾਰੇ ਧਾਰਮਿਕ ਅਦਾਰੇ ਵੀ ਹਨ, ਉਹਦੇ ਤੋਂ ਵੀ akalidal ਬਾਦਲ, shiromani_akali_dal ਬਾਦਲ ਜਿਹੜਾ ਪ੍ਰਭਾਵ ਹੈਗਾ, ਉਹ ਵੀ ਯਾਨੀ ਕਿ ਇਹਨਾਂ ਨੂੰ ਵਾਪਸ ਲੈ ਲੈਣਾ ਚਾਹੀਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬਿਲਕੁਲ ਆਜ਼ਾਦ ਕਰ ਦੇਣਾ ਚਾਹੀਦਾ ਹੈ। ਜਿਵੇਂ ਕਿ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸੇ ਲਈ ਹੀ ਦੋ ਤਲਵਾਰਾਂ ਪਹਿਨੀਆਂ ਸਨ, ਇੱਕ ਅਮੀਰੀ ਦੀ, ਇੱਕ ਪੀਰੀ ਦੀ, ਬਈ ਇਹ ਰਲਗੱਡ ਨਹੀਂ ਹੋਣੀਆਂ ਚਾਹੀਦੀਆਂ। ਰਾਜਨੀਤੀ ਦਾ ਪ੍ਰਭਾਵ ਧਰਮ 'ਤੇ ਨਹੀਂ ਹੋਣਾ ਚਾਹੀਦਾ, ਧਰਮ ਦਾ ਪ੍ਰਭਾਵ ਰਾਜਨੀਤੀ 'ਤੇ ਨਹੀਂ ਹੋਣਾ ਚਾਹੀਦਾ। ਇਹ ਜਾਣੇ ਕਿ ਪੈਰਲਲ ਚੱਲਣੀਆਂ ਚਾਹੀਦੀਆਂ ਹਨ। shiromani_akali_dal ਬਾਦਲ ਨੂੰ ਅਕਾਲ ਤਖਤ ਤੋਂ ਸੇਧ ਲੈਣੀ ਚਾਹੀਦੀ ਹੈ। ਜਿੰਨੇ ਵੀ ਇਹਨਾਂ ਦੇ ਕੈਂਡੀਡੇਟ ਹਨ, ਜਿੰਨੇ ਵੀ ਇਹਨਾਂ ਦੇ ਮੈਂਬਰ ਹਨ, ਸਾਰਿਆਂ ਨੂੰ ਅਸਤੀਫਾ ਦਵਾ ਕੇ ਦੁਬਾਰਾ ਇਲੈਕਸ਼ਨ ਕਰਵਾਉਣੀ ਚਾਹੀਦੀ ਹੈ। ਉਹਦੇ ਵਾਸਤੇ ਇੱਕ ਸਰਬੱਤ ਖਾਲਸਾ ਵੀ ਬੁਲਾਉਣਾ ਚਾਹੀਦਾ ਹੈ, ਜਿਹਦੇ ਵਿੱਚ ਲੋਕ ਫੈਸਲਾ ਕਰਨਗੇ ਬਈ ਕੈਂਡੀਡੇਟ ਕਿਹੜੇ ਖੜ੍ਹੇ ਹੋਣੇ ਚਾਹੀਦੇ ਹਨ, ਜਿਹਦੇ ਵਿੱਚ ਰਾਜਨੀਤੀ ਨਹੀਂ ਹੋਣੀ ਚਾਹੀਦੀ। ਜਿਵੇਂ ਕਿ shiromani_akali_dal ਬਾਦਲ ਦੇ MLA ਜਾਂ MP, ਇਹਨਾਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣਾਏ ਜਾਂਦੇ ਹਨ ਜਾਂ ਹੋਰ ਅਹੁਦੇ ਦਿੱਤੇ ਜਾਂਦੇ ਹਨ, ਇਹ ਸਾਰੇ ਬੰਦ ਹੋਣੇ ਚਾਹੀਦੇ ਹਨ। ਇੱਕ ਨਿਰੋਲ ਖਾਲਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਨਿਰਮਾਣ ਕੀਤਾ ਜਾਣਾ ਚਾਹੀਦਾ ਹੈ। ਅਗਰ ਇਹ ਹੋ ਜਾਊਗਾ, ਕਰ ਲਓਗੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਜਲਦੀ ਕਰਵਾਈਆਂ ਜਾਣੀਆਂ ਚਾਹੀਦੀਆਂ ਹਨ, ਜਿਹਦੇ ਵਿੱਚ ਰਾਜਨੀਤੀ ਨਹੀਂ ਹੋਣੀ ਚਾਹੀਦੀ। ਸਿਰਫ ਧਾਰਮਿਕ ਬੰਦੇ ਹੀ, ਜਿਨ੍ਹਾਂ ਦਾ ਰਾਜਨੀਤੀ ਦੇ ਨਾਲ ਦੂਰ ਨੇੜ ਦਾ ਕੋਈ ਰਿਸ਼ਤਾ ਹੀ ਨਹੀਂ, ਇਹੋ ਜਿਹੇ ਬੰਦੇ ਖੜ੍ਹੇ ਕਰਨੇ ਚਾਹੀਦੇ ਹਨ, ਕਿਉਂਕਿ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਹੈ। ਇੱਥੋਂ ਪੰਜਾਬ ਦੇ ਲੋਕਾਂ ਨੂੰ, ਸਿੱਖਾਂ ਨੂੰ ਪੂਰੇ ਜਾਣੇ ਕਿ ਦੁਨੀਆ ਦੇ ਵਿੱਚ ਸੰਦੇਸ਼ ਮਿਲਦਾ ਹੈ।
ਫਿਰ ਵਧੀਆ ਤਰੀਕੇ ਨਾਲ ਪ੍ਰਬੰਧ ਕਰ ਸਕਦੀ ਹੈ। ਜਿੰਨੇ ਵੀ ਇਹਨਾਂ ਦੇ ਧਾਰਮਿਕ ਅਦਾਰੇ ਹਨ, ਜਿਵੇਂ ਕਿ ਸਕੂਲ ਹੈ, ਕਾਲਜ ਹੈ, ਉਹਨਾਂ ਦੀਆਂ ਜਿਹੜੀਆਂ ਫੀਸਾਂ ਵੀ ਘਟਾਉਣੀਆਂ ਚਾਹੀਦੀਆਂ ਹਨ। ਗਰੀਬ ਬੱਚਿਆਂ ਨੂੰ ਐਜੂਕੇਸ਼ਨ ਫਰੀ ਦੇਣੀ ਚਾਹੀਦੀ ਆ। ਹੋਰ ਵੀ ਸਹੂਲਤਾਂ ਸਾਰਿਆਂ ਨੂੰ ਦੇਣੀਆਂ ਚਾਹੀਦੀਆਂ ਹਨ। ਇੰਨੀਆਂ ਗੱਲਾਂ ਕਹਿੰਦੇ ਹੋਏ ਖਿਮਾ ਦਾ ਜਾਚਕ ਹਾਂ। ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਸਾਡਾ YouTube channel tringlepartyofpunjab ਅਤੇ Sohna Punjab Facebook page ਵੀ ਆ, ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ।